ਜੈ ਪੀਰਾਂ ਦੀ, ਜੈ ਫਕੀਰਾਂ ਦੀ। ਡੇਰਾ ਬਾਬਾ ਸਾਈਂ ਤੱਕਿਆ, ਪਿੰਡ ਸਿੰਘਾਂ ਵਾਲਾ। ਜਿਹੜੇ ਮੇਰੇ ਵੀਰ ਅਮਰੀਕਾ ਦੇ ਵਿੱਚ ਵਸ ਰਹੇ ਆ, ਉਹਨਾਂ ਲਈ ਇੱਕ ਮੈਂ ਬੇਨਤੀ ਕਰਨ ਜਾ ਰਿਹਾ ਬਾਬਾ ਜੀ ਮੂਹਰੇ। ਜਿਹੜੇ ਬੱਚੇ ਉੱਥੋਂ ਡਿਪੋਰਟ ਕੀਤੇ ਆ, ਉਹਨਾਂ ਵਾਸਤੇ ਵੀ ਪੀਰ ਪਾਤਸ਼ਾਹ ਰਹਿਮਤਾਂ ਕਰੇ, ਉਹ ਦੁਬਾਰੇ ਫੇਰ ਉਸ ਦੇਸ਼ 'ਤੇ ਜਾਣ। ਤੇ ਅਮਰੀਕਾ ਦੀ ਸਰਕਾਰ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਬੇਨਤੀ ਆ, ਜਿਹੜਾ ਤੁਸੀਂ ਤਿੰਨ ਚਾਰ ਹਜ਼ਾਰ ਬੰਦਾ ਪੰਜਾਬ 'ਚੋਂ ਮੰਗਾਉਣ ਜਾ ਰਹੇ ਆ, ਉਹ ਤੋਂ ਮੰਗਾਉਣ ਦੀ ਬਜਾਏ ਜਿਹੜੇ ਬੱਚੇ ਤੁਸੀਂ ਇੱਥੋਂ ਫੜ ਕੇ ਪੰਜਾਬ 'ਚ ਤੋਰ ਰਹੇ ਆ, ਤੇ ਤੁਸੀਂ ਉਹਨੂੰ ਪੱਕੇ ਕਰੋ, ਉਹਨਾਂ ਨੂੰ ਡਿਊਟੀਆਂ ਦਿਓ, ਆਦੇ ਕੰਮ ਕਰਨ। ਚਾਲੀ ਚਾਲੀ ਲੱਖ, ਪੰਜਾਹ ਪੰਜਾਹ ਲੱਖ ਰੁਪਏ ਲਾ ਕੇ ਉਹ ਅਮਰੀਕਾ 'ਚ ਪਹੁੰਚੇ ਆ ਤੇ ਤੁਸੀਂ ਉਹਨੂੰ ਚੱਕ ਚੱਕ ਡਿਪੋਰਟ ਕਰੀ ਜਾਂਦੇ। ਮੇਰੀ ਸਰਕਾਰ ਨੂੰ ਬੇਨਤੀ ਅਮਰੀਕਾ ਦੇ ਨੂੰ ਵੀ ਇਹ ਬੱਚਿਆਂ ਬਾਰੇ ਸੋਚਿਆ ਜਾਵੇ ਕੁਛ, ਬੱਚੇ ਦਾ ਕੋਈ ਸਾਧਨ ਬਣਾਇਆ ਜਾਵੇ। ਬੱਚੇ ਡਰਦੇ ਹੀ ਅੰਦਰ ਵੜੇ ਬੈਠੇ ਆ ਤੇ ਉਹਨਾਂ ਵਾਸਤੇ ਕੋਈ ਹੱਲ ਕਰੋ। ਤੁਸੀਂ ਹੋਰ ਪੰਜਾਬ 'ਚੋਂ, ਵਿਦੇਸ਼ਾਂ 'ਚੋਂ ਬੱਚੇ ਮੰਗਾ ਰਹੇ ਆ ਤਿੰਨ ਚਾਰ ਹਜ਼ਾਰ, ਤੇ ਤੁਸੀਂ ਫ੍ਰੀ ਵੀਜ਼ਾ ਦੇ ਰਹੇ ਆ, ਤਿੰਨ ਸਾਲ ਦਾ ਵੀਜ਼ਾ ਦੇ ਰਹੇ। ਉਹੀ ਆ ਜਿਹੜੇ ਬੱਚੇ ਤੁਸੀਂ ਬੱਚੇ ਇੱਥੇ ਬੈਠੇ ਆਏ ਆ, ਕਿਵੇਂ ਆ ਗਏ ਤੇਰੇ ਦੇਸ਼ ਦੇ ਵਿੱਚ? ਤੇਰਾ ਦੇਸ਼ ਬਹੁਤ ਵਧੀਆ ਕਰਕੇ ਲੋਕ ਤੇਰੇ ਕੋਲ ਆਏ, ਪਨਾਹ ਲੈਣ ਆਏ ਤੇਰੇ ਕੋਲੇ, ਤੇ ਤੂੰ ਦੇਸ਼ ਅਤੇ ਬੱਚਿਆਂ ਨੇ ਧੱਕਾ ਨਾ ਕਰ। ਬੱਚਿਆਂ ਨੂੰ ਆਪਣੇ ਕੋਲ ਰੱਖ ਕੇ ਬੱਚੇ ਨੂੰ ਡਿਊਟੀਆਂ ਦੇ ਤੇ ਉਹਨੂੰ ਕੰਮ ਤੇ ਰੱਖ, ਕਿਸੇ ਨੂੰ ਡਿਪੋਰਟ ਕਰਕੇ ਪੰਜਾਬ 'ਚ ਨਾ ਭੇਜੋ। ਤੇ ਜਿਹੜੇ ਮੇਰੇ ਵੀਰ ਆ, ਉਹ ਮੈਨੂੰ ਮੈਸੇਜ ਜ਼ਰੂਰ ਕਰਨ, ਜਿਹੜੇ ਇਸ ਚੀਜ਼ ਤੋਂ ਡਰਦੇ ਆ ਵੀ ਸਾਨੂੰ ਕਿਤੇ ਪੰਜਾਬ 'ਚ ਨਾ ਭੇਜਿਆ ਜਾਵੇ, ਉਹਨਾਂ ਲਈ ਮੈਂ ਅਰਦਾਸ ਵਿੱਚ ਜ਼ਰੂਰ ਕਰੂੰ। ਇੱਕ ਵਾਰ ਮੈਨੂੰ ਮੈਸੇਜ ਜ਼ਰੂਰ ਕਰੋ ਜਿਹਨਾਂ ਨੂੰ ਕੋਈ ਡਿੱਕਾ ਪਿਆ ਵਾ। ਡੇਰਾ ਬਾਬਾ ਸਾਈਂ ਤੱਕੇ, ਪਿੰਡ ਸਿੰਘਾਂ ਵਾਲਾ। ਨੰਬਰ ਹੈਗਾ ਚੁਰਾਨਵੇਂ ਇੱਕ ਸੌ ਇਕਹੱਤਰ ਛਿਆਸੀ ਅੱਠ ਸੌ ਪੈਂਹਠ, ਅਠਾਨਵੇਂ ਇੱਕ ਸੌ ਪੰਤਾਲੀ ਸੈਂਤੀ ਇੱਕ ਪਝੱਤਰ। ਇਸ ਨੰਬਰ ਤੇ WhatsApp ਤੇ ਮੈਨੂੰ ਮੈਸੇਜ ਕਰਨਾ, ਜਿਹੜੇ ਬੱਚੇ ਨੂੰ ਕੋਈ ਡਰ ਹੈਗਾ ਵੀ ਸਾਨੂੰ ਕੋਈ ਪੰਜਾਬ ਨਾ ਭੇਜਿਆ ਜਾਵੇ। ਤੇ ਪੀਰ ਪਾਤਸ਼ਾਹ ਰਹਿਮਤਾਂ ਕਰੇ, ਤੁਹਾਡੇ ਇੱਥੇ ਬੈਠੇ ਕਾਰਜ ਰਾਸ ਹੋਣਗੇ। ਇੱਕ ਵਾਰ ਜ਼ਰੂਰ ਦੁਆ ਬੇਨਤੀ ਕਰੋ ਸਰਕਾਰ ਮੂਹਰੇ ਵੀ ਸਾਡੇ ਬਾਬਾ ਪਰਦੇ ਰੱਖੇ, ਸਾਨੂੰ ਕਿਤੇ ਵੀ ਪੰਜਾਬ 'ਚ ਨਾ ਆਉਣਾ ਪਵੇ ਤੇ ਇੱਥੇ ਮਿਹਨਤ ਕਰਕੇ ਅਸੀਂ ਆਪਣੀ ਜ਼ਿੰਦਗੀ ਬਣਾਈਏ। ਜੈ ਬਾਬੇ ਦੀ।